ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਘਰ ਪਰਿਵਾਰ ਜਾਨਵਰ ਸਾਰਿਆਂ ਸੈੱਟ ਨੇ? ਤੇ ਅੱਜ ਆਪਣੇ ਕੋਲ ਆਏ ਆ ਦੋ ਚੋਬਰ, ਦੇਖੋ ਕਿਵੇਂ ਆ?
ਵਧੀਆ ਬਾਈ, ਵਧੀਆ
ਵਧੀਆ ਬਾਈ, ਵਧੀਆ।
ਹੋਰ ਘਰ ਪਰਿਵਾਰ ਕਿਵੇਂ ਆ?
ਵਧੀਆ,
ਸਾਰੇ ਸੈੱਟ ਆ।
ਤੇ ਆਹ ਕੌਣ ਆ ਬਾਈ ਚਿੱਟੇ ਲੀੜਿਆਂ ਦਾ?
ਸੱਟ ਆ ਸਾਰੇ। ਇਹ ਆਪਣਾ ਭਰਾ ਨਿੱਕਾ, ਇਹ ਆਂਦਾ ਅੱਜ ਮੈਂ ਜਾਣਾ ਸ਼ੌਂਕ ਕਰਕੇ ਆਉਣਾ ਕਬੂਤਰਾਂ ਦਾ।
ਠੀਕ।
ਮੈਂ ਵੇਖ ਇੱਧਰ ਜੋੜੇ ਆਪਣੇ ਵੱਡੇ ਆ ਤੇ ਆ ਬੱਚੇ ਬੱਚੇ ਭਾਈ ਬੈਠੇ ਆ, ਇਹਦਾ
ਇਹ ਕਬੂਤਰਾਂ ਸ਼ੌਂਕ ਕਰਕੇ ਆਉਣਾ ਮੈਂ।
ਹਾਂ ਬਾਈ।
ਸ਼ੌਂਕ ਕਰਨਾ ਕਬੂਤਰਾਂ ਦਾ। ਮੈਂ ਵੇਖ ਲਾ ਉਧਰ ਖੁੱਡੇ ਆਪਣੇ ਤਾਂ ਹੈਗੇ ਆ, ਪੂਰੇ ਤਗੜੇ ਕਬੂਤਰ ਬੈਠੇ ਆ, ਬੱਚੇ ਬੱਚੇ ਕਢਾਈ ਜਾਂਦੇ ਆ, ਪੂਰੀ ਸੇਵਾ ਪਾਣੀ ਕਰੀ ਜਾਂਦੇ ਆ।
ਠੀਕ ਆ, ਠੀਕ ਠੀਕ ਆ, ਠੀਕ ਆ।
ਚੱਲ ਵੇਖ ਆ ਬਾਈ ਕਬੂਤਰ ਉੱਧਰ
ਯਾਰ ਲਿਆ ਕਬੂਤਰ ਫੜ ਕੇ ਕੋਈ।
ਕਿਤੇ ਹੋਰ ਭੜਕਾਉਣੀ ਪਈ।
ਇਹ ਮੁੰਡੇ ਨੀਲਾ ਫੜ ਲਿਆਂਦਾ।
ਵਿਖਾ ਦੇ ਮਾੜਾ ਜਿਹਾ।
ਚਿੱਟੀਆਂ ਅੱਖਾਂ ਬਾਈ, ਕਾਲਾ ਲਾਲ ਬਗਲ ਦਾ, ਨੀਲੀ ਭਾ ਮਾਰਦਾ।
ਚੰਗਾ ਲੱਗਾ ਬਾਇਆ ਮੰਜੀ ਤੇ ਚਲਾ।
ਲੈ ਬਈ।
ਕਿਹੜਾ ਕਬੂਤਰ ਆ ਇਹ?
ਓਹੋ, ਆਹ ਕਿਹੜਾ ਚੱਕ ਲਿਆਂਦਾ? ਕਹਿੰਦਾ ਕਿ ਧੰਨੇ ਦੀਆਂ ਲੱਕੜਾਂ ਤੇ ਏਟੀਐਮ ਗੁਲਜ਼ਾਰ ਦੀ। ਵਾਰੀ ਵਾਰੀ ਚੀਨੀ ਨੇ ਕੀਤੀ ਮਾਰੋ ਮਾਰ ਸੀ ਤੇ ਮਲੋਟ ਵਾਲੇ ਚੀਮੇ ਦਾ ਡੱਬਾ ਗਿਆ ਸੀ ਬਹਿ, ਤੇ ਫਰੀਦਕੋਟੀਆਂ ਦਾ ਲਾਲ ਕਾਲਾ ਰਹਿ ਗਿਆ ਕੱਲਾ ਸੀ। ਵੇਖ ਵੀਰੇ ਚੰਗਾ।
ਉਹ ਵਧੀਆ ਬਾਈ, ਵਧੀਆ।
ਇਹ ਕਿਹੜਾ ਕਬੂਤਰ ਆ ਇਹ?
ਇਹ ਜਿਹੜੇ ਧੰਨੇ ਵਾਲੇ ਨੀ ਵੱਜਦੇ, ਉਹਨਾਂ ਦੀਆਂ ਕੋਲਾਂ, ਜਿਹੜੀਆਂ ਧੰਨੇ ਦੀਆਂ ਕੋਲਾਂ ਸੀ ਨਾ, ਉਹ ਕਬੂਤਰਾਂ 'ਚ ਕਬੂਤਰ ਆ ਇਹ।
ਹਾਂ
ਸੱਪ ਕਹਿੰਦਾ।
ਠੀਕ, ਖੰਭ ਖੁੰਭ ਖਿਲਾਰ ਕੇ ਵੇਖਾਂ।
ਇੱਕ ਹੀ ਬਚਿਆ ਕਬੂਤਰ ਆਪਣੇ ਕੋਲੇ। ਵੇਖੋ ਬਈ, ਸ਼ੌਂਕ ਕਰੋ। ਇਹ ਬਾਹਲੀਆਂ ਧੁਰਲੀਆਂ ਹੀ ਮਾਰਦਾ। ਵੱਡਾ ਕਬੂਤਰ ਆ ਤੇ ਕਾਲਾ ਸਾਹ ਕਾਲਾ। ਵੇਖ ਲਾ ਬਈ ਕਬੂਤਰ ਦਾ ਸ਼ੌਂਕ ਕਰ। ਚੰਗੇ ਆ, ਠੀਕ ਲੱਗੇ ਆ?
ਵਧੀਆ ਬਾਈ, ਵਧੀਆ। ਠੱਲ ਡੂੜ ਦੀ ਪਾਈ ਬਾਈ ਹੈਂ।
ਹਾਂ
ਨਹੀਂ ਠੀਕ ਆ ਬਾਈ, ਬਹੁਤ ਵਧੀਆ।
ਹੋਰ ਲਿਆ ਫੜ ਕੇ। ਇਹ ਮੁੰਡਾ ਕਿਹੜਾ ਕਬੂਤਰ ਫੜ ਲਿਆ ਕਹਿੰਦੇ?
ਆ ਇਹ ਵਧਾਈਆਂ ਪਿੰਡ ਉੱਡਿਆ ਬਈ ਆਪਣਾ ਕਬੂਤਰ, ਚਿੱਟੀਆਂ ਅੱਖਾਂ ਦਾ ਟੀਰਾ।
ਇਹਦੇ ਵਧਾਈਆਂ ਛੱਡਿਆ ਬਾਈ, ਮੋਹਰ ਲੱਗੀ ਵਧਾਈਆਂ ਦੀ।
ਕਿੱਥੇ ਲੱਗੀ ਆ?
ਕਾਲਾ ਠੂਸਾ ਬਾਈ, ਆਵੇ ਪੂਛ ਤੇ ਆਵੇ ਰੇ ਬਾਈ ਉਂਗਲ ਕੋਲ।
ਫਿੱਕੀ ਪੈ ਗਈ ਆ, ਫਿੱਕੀ ਪੈ ਗਈ, ਫਿੱਕੀ।
ਹਾਂ, ਇੱਕ ਇੱਕ ਖੰਭ ਹੀ ਰਹਿ ਗਿਆ ਨਾ।
ਇਹ ਟੀਰਾ ਬਾਈ, ਤੀਰ ਪੈਂਦਾ ਵੀ ਅੱਖਾਂ 'ਚ ਇਹਦੇ। ਕਾਲੀ ਹਿੱਕ।
ਇਹਦਾ ਬਾਹਲਾ ਦਾਵਾ ਕਬੂਤਰ ਸੀ ਬਈ, ਇਹ ਪੰਜ ਹਜ਼ਾਰ ਵਾਲੇ ਵੱਜਦੇ ਉਹਨਾਂ ਚੋਂ ਆ ਕਬੂਤਰ ਇਹ। ਇਹਦਾ ਫਾੜੀ ਤੋਂ ਸੱਪ ਲਿਆਂਦਾ ਖੁੱਡੇ ਦਾ, ਕਰੀਮ ਹੀ ਕੱਢ ਲਿਆਂਦੀ ਖੁੱਡੇ ਦੀ।
ਠੀਕ ਆ, ਠੀਕ ਆ,
ਵੇਖ ਲੈ ਚੰਗੀ ਤਰ੍ਹਾਂ, ਕਰੀਮ ਹੀ ਹੈ ਇਹਦਾ।
ਬਹੁਤ ਵਧੀਆ।
ਮਾਂ ਪਿਓ ਬੈਠਾ ਉਧਰ ਇਹਦਾ ਪਰਲੇ ਪਾਸੇ ਵੱਡੇ ਕਬੂਤਰਾਂ 'ਚ। ਇਹਦਾ ਗਾਂਹ ਨੂੰ ਫੇਰ ਉੱਡੂਗਾ।
ਮੈਂ ਕਿਹਾ ਛੱਡਣਾ ਨਹੀਂ, ਧੁੱਪੇ ਖੜਾਈ ਰੱਖਾਂਗੇ।
ਹਾਂ, ਛੱਡ ਨਾ ਦੇਈ ਮਾੜਾ ਜਿਹਾ। ਪੰਜ ਹਜ਼ਾਰ ਵਾਲੇ ਵੱਜਦੇ, ਧੁੱਪੇ ਸਾੜੀ ਜਾਵਾਂਗੇ, ਨਹੀਂ ਤਾਂ ਚਾਰ ਛਤਰੀਆਂ ਇੱਕ ਨਹੀਂ ਬਿਲਕਣੀ ਤੇਰੇ ਤੋਂ।
ਨਹੀਂ ਨਹੀਂ
ਟਿੰਡ ਧੱਪ ਜੂਗੀ
ਕੀ ਤਾਂ ਵਜੂਗੀ?
ਟਿੰਡ। ਉਹ ਬੱਚੇ ਭਾਈ ਆਪਾਂ ਕਰੋ ਸ਼ੌਂਕ ਨਾਲੇ
ਬੱਚੇ ਵਿਖਾ ਦੇਗੇ।
ਆਇਆ ਬਾਈ।
ਬੱਚੇ ਵਿਖਾ ਨੂੰ।
ਮਾੜਾ ਇੱਧਰ ਕਰ।
ਆਹ ਵਿਖਾ ਬਈ, ਆਹ ਕਿਹੜੇ ਆ?
ਇਹ ਆਪਣੇ ਕੱਲ ਨੂੰ ਜਿਹੜੇ ਕੱਢਣ ਵਾਲੇ ਆ, ਇਹ ਕੱਲ ਨੂੰ ਜਿਹੜੇ
ਇਹ ਕਬੂਤਰਾਂ ਕੇ ਬੱਚੇ ਆ ਬਈ?
ਇਹ ਕੱਲ ਨੂੰ ਕੱਢਣ ਵਾਲੇ ਆ।
ਕੱਢਣ ਵਾਲੇ ਆ, ਇਹ ਸਾਫ਼ ਹੋਣ ਤੇ ਭਾਏ ਆ, ਧੁੱਪ ਧੁੱਪ ਲੱਗ ਜੂਗੀ, ਘਰ ਘੁਰ ਵੇਖ ਲੈਣਗੇ ਨਾਲੇ।
ਠੀਕ ਆ। ਤੇ ਇਹਨਾਂ ਦੇ ਅੰਦਰ ਬਈ ਜਿਹੜੇ ਸੁੰਨ ਹੁੰਦੇ ਆ, ਗੋਲੀ ਲਾਈ ਬਈ ਇੱਕ ਵਾਰ ਹੁੰਦੇ ਆ।
ਹਾਂ ਹਾਂ, ਸਾਰਾ ਟਰੀਟਮੈਂਟ ਕੀਤਾ ਹੋਇਆ।
ਉਹ ਸਾਰਾ ਕੋਕੇ ਓਕੇ ਇਹਨਾਂ ਦਾ।
ਠੀਕ ਆ।
ਇਹ ਹੁਣ ਡਾਈਆਂ ਚੜਨ ਵਾਲੇ ਕਬੂਤਰ ਆ, ਉਹ ਉੱਡੇ ਆ ਤੇ ਸਾਫ਼ ਕੀਤੇ ਆ, ਕੱਲ ਨੂੰ ਸੁਬਾਹ ਵੇਖਣੇ ਆ ਕਿਹੜੇ ਸਿੱਧੇ ਆਉਂਦੇ ਆ, ਕਿਹੜੇ ਕਿੱਥੇ ਬਹਿੰਦੇ ਆ।
ਚਿੱਟੇ ਆ ਨਾ ਬਈ, ਇਹਨਾਂ ਦੇ ਉਹ ਕਰਨ ਰੰਗ ਲਾਉਣ ਵਾਲਾ ਥੋੜਾ ਥੋੜਾ ਬਾਜੀ ਛੱਡਣ ਨੂੰ। ਫਿੱਕੇ ਲੱਗੇ ਆ, ਫਿੱਕੇ ਰੰਗ
ਉਹ ਲਾਵਾਂਗੇ ਨਾ।
ਇੱਧਰ ਆਇਓ ਇੱਧਰ।
ਲੱਗੇ ਆ।
ਹਾਂ ਬਈ, ਆ ਕਬੂਤਰੀਆਂ ਵਿਖਾ ਦਿੰਦੇ ਆ, ਆਹ ਕਬੂਤਰੀਆਂ ਵਿਖਾ ਦਿੰਦੇ ਬਾਈ ਕੋਈ ਛੱਡਣਾ ਹੈ।
ਬਹੁਤ ਵਧੀਆ ਖੁੱਡੇ ਬਈ ਆਪਣੇ, ਐਡੇ ਹੋਣੇ ਚਾਹੀਦੇ ਬਈ ਘੱਟੋ ਘੱਟ ਖੁੱਡੇ ਆਪਣੇ।
ਆਹ ਬਾਜ਼ੀਆਂ ਛੱਡਣੀਆਂ ਬਈ ਹਜੇ।
ਕਬੂਤਰ ਰੱਖਣ ਦਾ ਫਾਇਦਾ ਤਾਂ ਹੀ ਆ ਬਈ, ਕਬੂਤਰ ਅੱਡ ਹੋਣ, ਕਬੂਤਰ ਅੱਡ, ਬੱਚੇ ਅੱਡ। ਮੈਨੂੰ ਬਹੁਤ ਵਧੀਆ ਸਿਸਟਮ ਲੱਗਾ ਬਈ ਆਪਣਾ।
ਵੇਖ ਲਾ ਬਈ, ਫੜ ਕੇ ਕਬੂਤਰੀਆਂ ਵੇਖ ਲਾ।
ਨੀਲੇ ਰੱਤੇ ਡੱਬੇ ਕੋਬਰੇ ਹੀ ਆ ਸਾਰੇ, ਸੱਪ ਹੀ ਰੱਖੇ ਆ।
ਇਹ ਸਾਰੇ ਬਾਜ਼ੀਆਂ ਛੱਡਣ ਵਾਲੇ ਕਬੂਤਰ ਹੀ ਆ। ਆਹ ਐਤਕੀ ਝਾੜ ਪੈ ਗਈ, ਨਹੀਂ ਤਾਂ ਕੱਲੀ ਰੱਖਣੀ ਸੀ, ਨਹੀਂ ਤਾਂ ਉੱਡਣੀ ਨਹੀਂ ਸੀ ਬਾਜੀ। ਵੇਖ ਲਾ ਧਿਆਨ ਨਾਲ ਬਾਈ। ਇਹ
ਝਾੜ ਪੈ ਗਈ ਹੈ ਨਾ।
ਆਹਾ
ਉਸੇ ਦੀ ਭੈਣ ਆ ਪੰਜ ਹਜ਼ਾਰ ਵਾਲੇ ਦੀ।
ਠੀਕ ਆ, ਜਿਹੜਾ ਉਧਰੋਂ ਫੜਿਆ ਆਪਾਂ ਨਾ।
ਹਾਂ ਹਾਂ, ਵੱਡਾ ਕਬੂਤਰ ਆ। ਆਹ ਸੀ ਬਾਈ ਟੀਰੀ ਕਬੂਤਰੀ।
ਬਹੁਤ ਵਧੀਆ ਬਈ, ਕਾਲੀ ਚਿੱਟੀ, ਚਿੱਟੀ ਕਾਲੀ ਟੀਰ ਆ
ਟੀਰ ਵੇਖੋ ਅੱਖਾਂ 'ਚ।
ਤੀਰ
ਬਈ, ਬਹੁਤ ਵਧੀਆ ਕਬੂਤਰ ਆ, ਕਾਲੀ ਟੋਰੀ।
ਛੱਡਦੇ ਵੀ ਹੌਲੀ ਕਨੇ ਖੁੱਡੇ ਕੱਢ ਨਾ ਦੇ ਕਿਤੇ, ਬਦਾਮ ਬਦੂਮ ਖਾਦੇ ਆ ਕਿਤੇ ਹੋਰ ਇੱਥੇ।
ਓਕੇ ਆ ਬਈ, ਬਹੁਤ ਵਧੀਆ।
ਆਹ ਵੱਡੀਆਂ ਕਬੂਤਰੀਆਂ ਬਾਈ,
ਇੱਧਰ
ਵੱਡੀਆਂ ਕਬੂਤਰੀਆਂ ਬੈਠੀਆਂ ਇੱਧਰ, ਜਿਨ੍ਹਾਂ ਦੇ ਬੱਚੇ ਬੁੱਚੇ ਐਤਕੀ ਕਢਾਵਾਂਗੇ।
ਠੀਕ ਆ, ਠੀਕ।
ਉਹ ਇੱਧਰ ਜੋੜੀਆਂ ਲਾਈਆਂ ਕੇਰਾ ਪੰਜ ਸੱਤ, ਇਹ ਵੱਡੀਆਂ ਕਬੂਤਰੀਆਂ।
ਇੱਧਰ ਵੀ ਬਹੁਤ ਵਧੀਆ ਕਬੂਤਰ ਆ ਬਈ, ਵੱਡੀਆਂ ਕਬੂਤਰੀਆਂ ਹੀ ਆ।
ਮੌਜੀ ਲੈ ਕੇ ਵਿਖਾ ਬਾਈਆਂ ਨੂੰ।
ਸ਼ੌਂਕ ਕਰ ਲਾ, ਮੌਜੀ ਵਿਖਾ ਨਾਲੇ,
ਆਹ ਬਈ ਬਹੁਤ ਵਧੀਆ,
ਵੱਟ ਨਾ ਦੇ ਯਾਰ ਬਾਈ ਯਾਰ ਮੌਜ।
ਇਹ ਮੌਜ ਪੜਦੇ
ਲਾਲਚੀ ਨਹੀਂ ਆ ਬਈ ਇਹ ਮੈਂ
ਬਾਹਰ ਲਿਆ।
ਇਹ ਬਹੁਤ ਤਗੜੀ ਕਬੂਤਰੀ ਆ ਬਾਈ।
ਮੌਜ ਹੀ ਆ ਪਰ ਤੇ ਡੱਕੇ ਲੀਲਾਂ ਵਾਲੇ ਤਾਰੀ ਦੇ ਸੀ ਜੇ,
ਇਹਦੀ ਧੀ, ਇਹਦੀ ਧੀ ਐ ਕੱਲੀ ਰਹਿ ਗਈ ਬਾਈ।
ਵਿਖਾ ਹਾਂ,
ਲੀਲਾਂ ਵਾਲੇ ਤਾਰੀ ਦੇ।
ਇਹਦੀ ਧੀ ਵੀਰੇ ਐ ਕੱਲੀ ਰਹਿ ਗਈ ਸੀ ਬਾਜੀ ਤੇ, ਬਹੁਤ ਤਗੜੀ ਪੱਠੀ ਕੱਢੀ ਸੀ ਕਬੂਤਰੀ ਨੇ। ਪਿਓ ਵੀ ਇਹਦਾ ਵਿਖਾਉਣੇ ਤੁਹਾਨੂੰ, ਕਰੋ ਸ਼ੌਂਕ ਨਾਲੇ ਮੌਜ।
ਮੌਜ ਵਿਖਾ ਦੇ।
ਆਹ ਵਾ ਇਹਦੇ ਮੌਜੇ ਕਬੂਤਰ ਆ ਹੁੰਦੀ ਮੌਜ, ਵੇਖੋ ਨਾਲੇ ਮੌਜ ਬਾਈ। ਹਾਲੇ ਬਾਈ ਧਿਆਨ ਨਾ ਛੱਡੀ ਬਾਈ ਖੁੱਡੇ ਚ ਕਿਤੇ, ਇਹ ਮਿਲਦੇ ਨਹੀਂ ਮੁੜ ਕੇ, ਔਖੇ ਮਿਲਦੇ ਆ।
ਬਹੁਤ ਵਧੀਆ ਬਈ।
ਆ ਬੋਦੀ ਵਾਲਾ ਕਬੂਤਰ ਆ ਬਾਈ, ਵੇਖੋ ਬੋਦੀ ਨਾਲ ਚੈੱਕ ਕਰੋ। ਦੁਨੀਆ ਇਹ ਕਬੂਤਰ ਦੀ ਫੈਨ ਆ, ਬਾਕੀ ਸਾਰੇ ਕਬੂਤਰਾਂ ਦੀ ਨਹੀਂ ਫੈਨ ਤੇ ਇਕੱਲੇ ਕਬੂਤਰ ਦੀ ਫੈਨ ਆ।
ਠੀਕ ਆ। ਇਹਦਾ ਬੱਚਾ ਬਈ ਜਿਹੜਾ ਤੁਸੀਂ ਵਿਖਾਇਆ ਸੀ ਉਹੀ ਆ ਬਈ?
ਕਈ ਸਾਨੂੰ ਆਂਦੇ ਆ ਬੱਚੇ ਕਢਾਉਣਾ ਤੇ ਦੇ ਦਿਓ, ਤੇ ਬੱਚੇ ਇਹਦੇ ਅੱਗ ਹੀ ਆ ਬਾਈ। ਐਵੇਂ ਨੀ ਕਬੂਤਰ ਮਿਲਦੇ ਕਿਤੇ, ਗੱਲ ਤੋਂ ਹੀ ਮਿਲਣਗੇ। ਇਹਨਾਂ ਦੇ ਬੱਚੇ ਉੱਡਣੇ ਬਾਈ, ਬੋਦੀ ਵਾਲੇ ਵੱਜਦੇ ਉਹਨਾਂ ਚੋਂ ਇਹ ਕਬੂਤਰ ਆ ਬਈ। ਹੋਰ ਵਿਖਾ ਲੈਂਦੇ ਤੁਹਾਨੂੰ ਕਬੂਤਰ ਬੈਠੇ ਵੱਡੇ।
ਆ ਬਈ ਆ ਡੱਬਾ ਰੱਸਾ ਕਬੂਤਰ ਐ ਕੀ ਇਹਦਾ ਬੱਚਾ ਕੱਲਾ ਰਹਿ ਗਿਆ ਸੀਗਾ ਪਿੰਡ ਝੋਕ ਸਰਕਾਰੀ। ਇਹਦਾ ਬੱਚਾ ਸੀਗਾ ਉਹ ਬਈ, ਚੀਨਾ ਬੱਚਾ ਸੀ ਤੇ ਟੂਸਾ ਕਾਲਾ ਸੀ, ਕੱਲਾ ਖੱਟੀਆਂ ਅੱਖਾਂ ਦਾ ਸੀ, ਉਹ ਇਹਦਾ ਪੁੱਤ ਸੀਗਾ। ਆਹ ਕਰੋ ਸ਼ੌਂਕ ਨਾਲ ਡੱਬੇ।
ਕਰੋ ਰੱਤਿਆਂ ਦੇ ਸ਼ੌਂਕ।
ਵਿੰਗਾ ਵਿਖਾ ਗਈ ਬਈ, ਵਿੰਗਾ ਵਿੰਗਾ ਹੀ ਜਿਹੜਾ ਕਬੂਤਰ ਬਈ।
ਆ ਬਈ ਆ ਵਿੰਗਾ ਕਬੂਤਰ ਵੀਹ ਸਾਲ ਪੁਰਾਣਾ ਕਬੂਤਰ ਬਾਈ ਦਾ, ਵੀਹ ਸਾਲ ਪੁਰਾਣਾ ਬਈ ਆ ਕਬੂਤਰ।
ਕਿੰਨਾ ਸਾਲ ਪੁਰਾਣਾ?
ਵੇਖੋ ਨਾਲੇ ਅੱਖਾਂ ਵੇਖੋ, ਨਾਲੇ ਸ਼ੌਂਕ ਕਰੋ ਇਸ ਦੀਆਂ।
ਪੱਥਰ ਆਖਾ ਨਾ ਬਈ।
ਇਹ ਵੀਹ ਸਾਲ ਪੁਰਾਣਾ ਬਾਈ ਕਬੂਤਰ ਆ, ਖੁੱਡੇ ਦਾ ਪਹਿਲਾ ਕਬੂਤਰ ਆ ਜਿੰਦੇ ਤੋਂ ਗੇਮ ਸ਼ੁਰੂ ਹੋਈ ਸੀ ਬਾਈ।
ਠੀਕ ਆ, ਠੀਕ ਆ।
ਆਹ ਕਬੂਤਰ ਆ ਬਾਈ ਜਗਤਾਰ ਦਾ, ਜਿੰਦੇ ਤੋਂ ਗੇਮ ਸ਼ੁਰੂ ਹੋਈ ਸੀ ਬਾਈ। ਆਹ ਕਬੂਤਰ
ਬਾਕੀ ਇਹਨਾਂ ਦੇ ਪੱਠੇ ਪੱਠੀਆਂ ਸਾਰੇ ਨਾ।
ਬਾਈ, ਆਹ ਕਬੂਤਰੀ ਨੇ ਵੀ ਅੱਗ ਕਢਾਈ ਸੀ ਇਹਦੇ ਬੱਚਿਆਂ ਨੇ। ਇਹਦੇ ਬੱਚੇ ਨੇ ਬਾਈ ਬਹੁਤ ਅੱਗ ਕਢਾਈ ਸੀ ਕਬੂਤਰੀ ਆ। ਇਹਦਾ ਬੱਚਾ ਸੀ ਚੀਨਾ, ਇਹਦੀ ਜੋੜੀ ਸੀ ਉਹ ਰੱਤੇ ਕਬੂਤਰ ਨਾਲ ਜਿਹੜਾ ਵਿਖਾਇਆ ਸੀ ਬਾਈ ਪਹਿਲਾਂ ਇੱਕ ਮਿੰਟ, ਉਹਦੇ ਨਾਲ ਜੋੜੀ ਸੀਗੀ। ਕਰੋ ਸ਼ੌਂਕ ਨਾਲ।
ਇਹ ਉਹਦਾ ਪੁੱਤ ਆ ਬਈ ਜਿਹੜਾ ਹੁਣੇ ਰੱਤਾ ਵਿਖਾਇਆ ਸੀ ਤੁਸੀਂ।
ਹਾਂ ਹਾਂ ਬਾਈ, ਉਹਦਾ ਪੁੱਤ ਆ ਤੇ ਉਹਦੀ ਮਾਂ ਵੀ ਵਿਖਾਈ ਸੀ ਤੇ ਉਹਦਾ ਪੁੱਤ ਆ।
ਠੀਕ ਆ। ਝੋਕ ਸਰਕਾਰੀ ਉੱਡਿਆ ਬਈ ਇਹ ਕਬੂਤਰ।
ਹਾਂ ਹਾਂ ਬਾਈ, ਇਹ ਖੁੱਡਾ ਕਬੂਤਰ ਵੇਖੋ ਨਾਲੇ ਕਾਲਾ ਟੂਸਾ
ਠੀਕ ਆ। ਗੱਲਾਂ ਹੋਈਆਂ ਸੀ ਬਈ ਇਹ ਕਬੂਤਰ ਦੀਆਂ ਬਹੁਤ ਵਧੀਆ।
ਵੇਖੋ ਨਾਲੇ ਚੀਨਾ ਸੀਗਾ। ਰੰਗ ਰੁੰਗ ਆਪਾਂ ਸਹੀ ਦੱਸੀ ਜਾਵੇ, ਝੂਠ ਮਾਰ ਕੇ ਕੀ ਲੈਣਾ ਬਈ।
ਠੀਕ ਆ।
ਵੇਖੋ ਨਾਲੇ,
ਬਹੁਤ ਵਧੀਆ ਬਈ ਜਾਨਵਰ ਆਪਣੇ,
ਵੇਖੋ ਨਾਲੇ ਕਿੱਡੀ ਲੰਮੀ ਕਿੱਡੀ ਰਾਜੀ ਕਬੂਤਰੀ ਵੇਖੋ ਬਾਈ, ਸ਼ਾਹ ਅੱਖੀ ਕਬੂਤਰੀ ਆ। ਨਾਲੇ ਵੇਖੋ ਸ਼ੌਂਕ ਕਰੋ ਬਾਈ।
ਬਹੁਤ ਵਧੀਆ ਬਈ। ਇਹ ਜੇ ਬਾਜ਼ੀਆਂ ਤਾਉਂਦੇ ਹੋਰ ਕਿਹੋ ਜਿਹੇ ਇੱਥੇ ਲੱਲੂ ਪੰਜੂ ਨਹੀਂ ਚੱਲਣੇ ਕਬੂਤਰ ਬਈ, ਇੱਥੇ ਇਹੀ ਚੱਲਣੇ ਖੁੰਡ। ਲੈ ਬਈ ਫੜ ਤਾੜ
ਆ ਬਾਈ ਛੱਡ ਨਾ ਦੀ, ਧਿਆਨ ਨਾਲ ਫੜਾਈ ਯਾਰ।
ਤਾੜ ਤਾੜ ਇਹਨੂੰ ਬਈ।
ਚਲੋ ਬਾਈ, ਓਕੇ ਬਾਈ, ਧੰਨਵਾਦ।
ਨਹੀਂ, ਬਾਕੀ ਬੱਚੇ ਛੱਡੇ ਵੇ ਆ।
ਬਹੁਤ ਵਧੀਆ ਲੱਗਾ ਬਈ ਆਪਣਾ ਸਾਰੇ ਕਬੂਤਰ।
ਆ ਬੱਚੇ ਬਾਈ ਤਾਂ ਆਪਣੇ ਫਿਰਦੇ ਆ ਜੀ।
ਇਹ ਤੜਕੇ ਦੇ ਹੀ ਆ ਬਈ।
ਨਹੀਂ ਨਹੀਂ ਇਹ ਬਾਈ ਇਹ ਠੰਡੇ ਹੋਏ ਛੱਡੀ ਦੇ ਆ ਕਿ ਲੱਗ ਲੁੱਗ ਜਾਣ ਛਤਰੀਆਂ ਤੇ ਹਜੇ ਪੱਕੇ ਕਰਨੇ ਆ ਤਾਂ
ਠੀਕ।
ਇਹ ਪਹਿਲੀ ਦੂਜੀ ਡਾਈ ਇਹਨਾਂ ਦੀ।
ਇਹ ਵੀ ਬਦਾਮਾਂ ਤੇ ਹੀ ਆ ਬਈ।
ਇਹ ਡਾਂਜਾਂ ਜੂੰਜਾਂ ਹਜੇ ਪਹਿਲੀ ਆ ਇਹਨਾਂ ਦੀ, ਬਦਾਮ ਦੂਮ ਹਜੇ ਕਿੱਥੋਂ ਖਾਣਗੇ, ਹਜੇ ਤਾਂ ਚੈੱਕ ਕਰਨੇ ਆ ਸਿੱਧੇ ਆਉਂਦੇ ਆ ਕਿ ਨਹੀਂ ਆਉਂਦੇ।
ਠੀਕ। ਆ ਤਾਂ ਬਈ ਮੈਂ ਹੁਣ ਜੇ ਬੱਚੇ ਬਾਉਣ ਲੱਛਣੇ ਸ਼ੁਰੂ ਕੀਤੇ ਨਿੱਕੇ ਬਾਲੇ ਨਾ ਬਈ।
ਹਾਂ ਤਾਂ ਬਾਈ ਹਜੇ ਨਿੱਕੇ ਹੀ ਆਵੇ ਆ, ਨਿੱਕੇ ਹੀ ਆਵੇ ਜਮਾਂ ਹੀ ਆਵੇ।
ਠੀਕ ਆ,
ਇੱਕ ਉਹ ਬੈਠਾ ਤਾਂ।
ਆਵੇ ਬਾਈ ਆਕਾਸ਼ ਛਤਰੀ ਦਾ ਬੈਠਾ, ਨਿੱਕੇ ਹੀ ਆਏ ਤਾਂ
ਠੀਕ ਆ। ਬਹੁਤ ਵਧੀਆ ਬਈ ਆਪਣੇ ਸਾਰੇ ਕਬੂਤਰ ਚੰਗੇ ਆ।
ਕਿਆ ਖੁੱਡੇ ਖੱਡੇ ਆਪਣੇ ਪੂਰੇ ਚੰਗੇ ਆ, ਵਧੀਆ ਤਗੜੇ ਆ।
ਅਗਲੇ ਸਾਲ ਵੀ ਗੱਲਾਂ ਹੋਣ ਬਈ ਆਪਣੀਆਂ ਜਿਵੇਂ ਐਤਕੀ ਹੋਈਆਂ ਸਾਰੇ ਕਬੂਤਰਾਂ ਦੀਆਂ।
ਆਹ ਕਬੂਤਰ ਆਪਣੇ ਇੱਧਰ ਵਿਖਾਏ ਨਹੀਂ ਹਜੇ ਤਾਂ, ਡਾਊਨ ਵਾਲੇ ਬੈਠੇ ਸੀ, ਕਬੂਤਰੀਆਂ ਵਿਖਾਈਆਂ ਸੀ।
ਆ ਆਪਣਾ ਉੱਡਿਆ ਸੀ ਢਲਮਾ ਕਬੂਤਰ, ਵੇਖੋ ਬਈ।
ਇਹ ਟਾਈਮ 'ਚ ਕੱਟਿਆ ਗਿਆ।
ਆ ਉੱਡਿਆ ਬਈ ਢਲਮਾ ਕਬੂਤਰ ਜਿਹੜਾ ਟਾਈਮ 'ਚ ਕੱਟਿਆ ਗਿਆ ਸੀ, ਵੇਖੋ ਨਾਲੇ। ਤੇ ਸ਼ਾਮ ਨੂੰ
ਠੀਕ
ਉੱਡਿਆ ਬਹੁਤ।
ਜਿਹੜਾ ਆ ਗਿਆ ਸੀਗਾ ਪਿੰਡ ਉੱਥੇ ਹੀ ਢਲਮਾ 'ਚ ਜਿੱਤ ਚ ਆਉਂਦਾ ਸੀ ਕਬੂਤਰ ਤੇ ਇੱਕ ਮਿੰਟ 'ਚ ਕੱਟਿਆ ਗਿਆ ਸੀ ਉਹ ਕਬੂਤਰ।
ਠੀਕ ਆ। ਠੀਕ ਆ। ਠੀਕ।
ਨਾਲੇ ਕਾਲਾ ਟੂਸਾ ਸੀ ਜਿੰਦਾ ਤੇ ਲਾਲ ਟੂਸਾ ਸੀ।
ਠੀਕ।
ਆ ਬਾਈ ਜੀ ਉਹ ਕਬੂਤਰ ਆ, ਇਹਦਾ ਪਿਓ ਬੈਠਾ ਉਧਰਲੇ ਖੁੱਡੇ 'ਚ ਤੇ ਉਹਦਾ ਪੁੱਤ ਆ ਜਮਾਂ ਡੱਬਾ ਕਬੂਤਰ ਆ, ਉਹਦੇ ਵਰਗਾ ਹੀ ਜਮਾਂ ਸੇਮ ਟੂ ਸੇਮ ਕਾਪੀ ਉਸ ਦੀ। ਤੇ ਬਾਜ਼ੀਆਂ ਜਿੱਤਿਆ ਦੋ ਪਹਿਲੋਂ, ਛੇ ਸਾਲ ਪੁਰਾਣਾ ਕਬੂਤਰ ਬੱਚਾ ਹੋ ਗਿਆ, ਹੁਣ ਵੱਡਾ ਕਬੂਤਰ ਬਣ ਗਿਆ।
ਦੀਪ ਸਿੰਘ ਵਾਲੇ ਜਿੱਤਿਆ ਸੀ ਬਈ ਇੱਕ ਜਗਤ ਸਿੰਘ ਵਾਲੇ ਬਈ।
ਤੇ ਹਾਂ ਬਾਈ, ਦੋ ਬਾਜ਼ੀਆਂ ਜਿੱਤਿਆ ਵਾ। ਮੇਰੇ ਮੇਰੇ ਜਿੱਡੇ ਦਾ ਕੱਪ ਹੀ ਪਿਆ, ਵੇਖ ਲਓ ਮੇਰਾ ਕੱਦ ਬਾਈ, ਪੰਜ ਪੰਜ ਫੁੱਟੇ ਕਾ ਕੱਪ ਪਏ ਇਹਦੇ ਥੱਲੇ।
ਠੀਕ ਇਹ ਬਾਈ ਦੇ। ਠੀਕ। ਠੀਕ ਆ।
ਤੇ ਉਹ ਕਬੂਤਰ ਆ ਬਾਈ ਇਹ, ਕਰੋ ਸ਼ੌਂਕ। ਉਹ ਕਬੂਤਰ ਆ ਛੇ ਸਾਲ ਪੁਰਾਣਾ।
ਦੱਸ ਦੀ ਮੈਨੂੰ।
ਆ ਬਾਈ ਕਰੋ ਸ਼ੌਂਕ ਨਾਲੇ, ਬੋਦੀ ਵਾਲੇ ਦੇ ਬੱਚੇ ਆ ਦੋਵੇਂ ਸੇਮ ਟੂ ਸੇਮ, ਵੇਖੋ ਨਾਲੇ ਕਰੋ ਸ਼ੌਂਕ।
ਬਹੁਤ ਵਧੀਆ ਬਈ, ਡਬਲ ਡਬਲ ਰੋਲ ਹੀ ਆ ਬਈ ਦੋਵਾਂ ਦਾ।
ਵੇਖ ਬਾਈ ਯਾਰ, ਸਾਫ ਆ ਨਾ ਕਬੂਤਰ, ਵੇਖੋ ਬਾਈ ਨਾਲੇ।
ਬਹੁਤ ਵਧੀਆ ਬਈ। ਇਹਨਾਂ ਦੇ ਨਹੀਂ ਬਈ ਬੋਦੀ ਆਈ ਬਈ?
ਇਹ ਬੋਦੀ ਬਈ ਇਹਦੀ ਮਾਂ ਦੇ ਹੈ ਨਹੀਂ ਸੀ ਤੇ ਪਿਓ ਦੇ ਸੀਗੀ ਤੇ ਤਾਂ ਨੀ ਨਿਕਲੇ ਇਹਦੀ ਬਈ ਬੋਦੀ ਖਾ ਕੇ ਕਬੂਤਰ।
ਠੀਕ ਠੀਕ ਆ। ਆਵੇ ਬਈ, ਇਹਦੇ ਤਾਂ ਹੈਗੀ ਆ ਬਈ ਨਿੱਕੀ ਨਿੱਕੀ ਝੜਿਆ ਪਿਆ। ਠੀਕ ਆ, ਬਹੁਤ ਵਧੀਆ ਬਈ।
ਇਹ ਹੁਣ ਬੱਚੇ ਬੱਚੇ ਭਾਉਂਦੇ ਆ, ਆ ਜਿਹੜੇ ਬੰਨੇ ਬੰਨੇ ਇਹਨਾਂ ਨੂੰ ਖੋਲਦੇ ਆ। ਤੇ ਆ ਮੌਸਮ ਹਨੇਰਾ ਹੋਈ ਜਾਂਦਾ, ਮੌਸਮ ਨਾਲੇ ਖਰਾਬ ਜਿਹਾ ਲੱਗਦਾ ਹਨਾ, ਮਾੜੀ ਮਾੜੀ ਧੁੱਪ ਆ ਤੇ ਆਪਾਂ ਭੜਕਾਉਣ ਲੱਗਦੇ ਛਤਰੀ ਤੇ ਬੱਚੇ ਭਾਉਂਦੇ ਆ। ਆਏ ਆਏ ਆਏ,
ਆ ਗਏ ਆ ਗਏ ਬਈ, ਆ ਗਏ ਆ ਗਏ।
ਇਹ ਤਾਂ ਬਈ ਭੱਜੇ ਆਉਣਗੇ ਜੇ ਛਤਰੀ ਭੜਕਾਉਂਦੇ ਆ। ਅੱਛੇ ਆ, ਸਿਆਣੇ ਆ, ਲੱਗੇ ਆ, ਸਿੱਧੇ ਆਉਂਦੇ ਆ। ਇਹਦਾ ਤਾਂ ਬਈ ਬਾਬੂ ਲੈਂਦੇ ਆ ਡਾ ਕੇ ਹਨੇਰੀ ਨੂਰੀ ਦਾ ਟਾਈਮ ਆ, ਤੇ ਹਨੇਰੀ ਨੇ ਮਾਰੇ ਬੱਚੇ ਆ ਸੰਭਲੇ ਨੇ ਕਿ ਹਨੇਰੀ ਚ ਹਨੇਰ ਨੇ ਲੈ ਜਾਣੇ ਆ ਕਿ ਜਾਂ ਢਿਲਮਾ ਜਾਂ ਚੱਕ ਥੂ ਮਾਰੂਗੀ ਹਨੇਰੀ ਬਈ, ਤਾਂ ਬਹਾ ਲਈ ਤੇ ਨਵੇਂ ਕੱਢੇ ਬੱਚੇ, ਛਤਰੀਆਂ ਭਰੀਆਂ ਪਈਆਂ।
ਬਹੁਤ ਬਹੁਤ ਧੰਨਵਾਦ ਬਈ, thank you ਆਪਣੇ ਵੀਰਾਂ ਭਰਾਵਾਂ ਦਾ, ਹਰਮਨ ਡੋੜ, ਰਾਜਵਿੰਦਰ ਸਿੰਘ, ਸਾਰੇ ਵੀਰ ਭਰਾ ਮੇਰੇ ਇਸ ਇਸ YouTube ਤੇ ਸਬਸਕ੍ਰਾਈਬ
ਕੀ ਕਰਨਾ?
ਸਬਸਕ੍ਰਾਈਬ।
ਸਬਸਕ੍ਰਾਈਬ ਕਰੋ ਚੈਨਲ ਨੂੰ ਆਪਣੇ ਨੂੰ, ਗਾਂਹ ਗਾਂਹ ਸ਼ੇਅਰ ਕਰੋ ਜੀ, ਲਾਈਕ ਕਮੈਂਟ ਫੁੱਲ ਕਰੋ ਜੇ। ਦੱਸੋ ਜੇ ਕਿਵੇਂ ਲੱਗੀਆਂ ਵੀਡੀਓ ਤੇ ਸ਼ੌਂਕ ਕਰਾਇਆ ਅੱਜ ਨਵੇਂ ਚੇਲੇ ਨੂੰ, ਦੱਸੋ ਇਹ ਕਿਵੇਂ ਕਰਾਇਆ ਤੇ ਦੱਸੋ ਇਹ ਨਾਲੇ ਕਬੂਤਰ ਆਪਣੇ ਕਿਵੇਂ ਆ ਬਾਈ ਸਾਰੇ
ਬਹੁਤ ਵਧੀਆ ਬਈ।
ਤੇ ਆਪਾਂ ਬਈ ਰੋਜ਼ ਵੀਡੀਓ ਪਾਇਆ ਕਰਾਂਗੇ।
ਸੈੱਟ।
ਤੇ ਕੀ ਕਰੋ ਚੈਨਲ ਨੂੰ?
ਸਬਸਕ੍ਰਾਈਬ ਗਾਂਹ ਦੀ ਗਾਂਹ ਸ਼ੇਅਰ ਕਰੋ,
ਤੇ ਕਰ ਲਓ ਬਈ ਸਬਸਕ੍ਰਾਈਬ ਚੈਨਲ ਨੂੰ, ਤੇ ਆਪਾਂ ਰੋਜ਼ ਰੋਜ਼ ਵੀਡੀਓ ਪਾਇਆ ਕਰਾਂਗੇ। ਆਪਣੇ ਕੋਲ ਚੋਬਰ ਆਉਣ ਲੱਗ ਪਏ ਹੁਣ ਫੇਰ, ਤੇ ਬੱਚੇ ਬੱਚੇ ਲਾਵਾਂਗੇ ਆਪਾਂ, ਛੱਡਿਆ ਕਰਾਂਗੇ ਰੋਜ਼।
ਨਵੀਆਂ ਤੋਂ ਨਵੀਆਂ ਵੀਡੀਓ ਪਾਇਆ ਕਰਾਂਗੇ। ਬੱਚੇ ਬਈ ਆਪਾਂ ਹੀ ਲਾਵਾਂਗੇ।
ਸਬਸਕ੍ਰਾਈਬਰ ਕਰੋ ਬਈ ਜਰੂਰ
ਠੀਕ ਹੈ ਨਾ?
ਸਬਸਕ੍ਰਾਈਬ।
ਸਬਸਕ੍ਰਾਈਬਰ,
ਠੀਕ ਆ ਬਈ, ਧੰਨਵਾਦ ਸਾਰਿਆਂ
ਲਾਈਕ,
ਓਕੇ ਬਾਈ,
ਦਾ।
Comment, share.
ਧੰਨਵਾਦ।